ਸੁਖਜੀਤ ਸਿੰਘ ਹਰਦੋ ਝੰਡੇ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਕਿੰਨੇ ਦਿਨ ਮਰਨ ਵਰਤੇ ਦੇ ਬੈਠੇ ਤੇ ਅੱਜ ਜਦੋਂ ਪਿੰਡ ਆਏ ਤੇ ਕਿਹੋ ਜਿਹਾ ਦਾ ਮਾਹੌਲ ਬਣਿਆ ਆ ਦੇਖੋ ਮਰਨ ਵਰਤੇ ਤੇ ਇੱਕ ਜਿਵਰੀ ਬੈਠ ਗਿਆ ਹਰ ਕੰਮ ਆ ਜਦੋਂ 26 ਤਰੀਕ ਨੂੰ ਢੱਲੇਵਾਲ ਸਾਹਿਬ ਨੂੰ ਪੁਲਿਸ ਨੇ ਚੱਕ ਲਿਆ ਸੀਗਾ ਉਦੋਂ ਹੀ ਸੇਵਾ ਦਾ ਮੌਕਾ ਮਿਲਿਆ ਸੀ ਜਾਂ 5 ਦਿਨ ਵਾਸਤੇ ਔਰ ਜਦੋਂ 50 ਦਿਨ ਤੱਕ ਜਿਹੜਾ ਵਾ ਸਰਦਾਰਜੀਤ ਸਿੰਘ ਢੱਲੇਵਾਲ ਦੇ ਮਰਨ ਵਰਤੇ ਬੈਠਣ ਤੋਂ ਬਾਅਦ ਸਰਕਾਰ ਦੀ ਕੋਈ ਹਲਚਲ ਨਹੀਂ ਹੋ ਰਹੀ ਸੀ ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ ਤਾਂ 111 ਕਿਸਾਨਾਂ ਦੇ ਜਥੇ ਦੀ ਅਗਵਾਈ ਕਰਦੇ ਹੋਏ ਪੰਜ ਦਿਨ ਆਪਾਂ ਜਿਹੜਾ ਦੁਬਾਰਾ ਮਰਨਰਤ ਤੇ ਬੈਠੇ ਸੀਗੇ ਔਰ ਚਾਰ ਦਿਨ ਬਾਅਦ ਜਿਹੜੀ ਸਰਕਾਰ ਆ ਗੱਲਬਾਤ ਵਾਸਤੇ ਆ ਗਈ ਸੀ ਔਰ ਉਸ ਦਿਨ ਗੱਲਬਾਤ ਦੀਆਂ ਮੀਟਿੰਗਾਂ ਦੌਰ ਚੱਲਦੇ-ਚੱਲਦੇ ਰਾਤ ਜਿਆਦਾ ਟਾਈਮ ਹੋ ਗਿਆ ਸੀ 12 1 ਵਜ ਗਿਆ ਸੀ ਇਸ ਕਰਕੇ ਜਿਹੜਾ ਵਾ ਪੰਜਵੇਂ ਦਿਨ ਜਿਹੜਾ ਮਰਨਰਤ ਜਿਹੜਾ ਵਾ ਉਹ ਸਾਡਾ ਸਮਾਪਤ ਕਰਾਇਆ ਸਰਦਾਰ ਜੀ ਸਿੰਘ ਢੱਲੇਵਾਲ ਨੇ ਸਰਦਾਰ ਤੱਕ ਸਰਕਾਰ ਵੱਲੋਂ ਢੱਲੇਵਾਲ ਸਾਹਿਬ ਤੱਕ ਆਹ ਢੱਲੇਵਾਲ ਸਾਹਿਬ ਕਰ ਵੀ ਕਰਾਵਾ ਚ ਨੇ ਮੈਡੀਕਲ ਟੈਸਟ ਜਿਹੜਾ ਉਹ ਲੈ ਰਹੇ ਨੇ ਲੇਕਿਨ ਮਰਨਰਤ ਤਾਂ ਦਾ ਜਾਰੀ ਆ ਸਰਕਾਰ ਵੱਲੋਂ ਜਿਹੜਾ ਵਾ ਇੱਕ ਜਿਹੜੀਆਂ ਪਹਿਲੀਆਂ ਚਾਰ ਇੱਕ ਪੰਜਵੀਂ ਮੀਟਿੰਗ ਜਿਹੜੀ ਆ ਚੰਡੀਗੜ੍ਹ ਵਿੱਚ 14 ਫਰਵਰੀ ਨੂੰ ਕੇਂਦਰੀ ਮੰਤਰੀ ਖੇਤੀਬਾੜੀ ਮੰਤਰੀ ਔਰ ਉਹਨਾਂ ਦਾ ਜਿਹੜਾ ਸਾਰਾ ਅਫਸਰ ਔਮਲਾਵਾ ਉਹ ਔਰ ਜਿਹੜੇ ਫਾਈਨੈਂਸ ਦੇ ਅਧਿਕਾਰੀ ਜਿਹੜੇ ਹੋਣਗੇ ਉਹ ਸਾਰੇ ਜਿਹੜੇ ਆ ਪੰਜਾਬ ਸਰਕਾਰ ਦੇ ਕੁਝ ਮੰਤਰੀ ਹੋਣਗੇ ਮੀਟਿੰਗਾਂ ਵਿੱਚ ਸ਼ਾਮਲ ਹੋਣਗੇ ਉਹਦਾ ਸੱਦਾ ਦਿੱਤਾ ਗਿਆ ਵਾ ਔਰ ਇੱਕ ਪਿਛਲੇ ਜਦੋਂ 18 ਫਰਵਰੀ ਤੋਂ ਜਦੋਂ ਕੋਈ ਮੀਟਿੰਗ ਉਸ ਤੋਂ ਬਾਅਦ ਸਰਕਾਰ ਨਹੀਂ ਕਾਲ ਕਰ ਰਹੀ ਸੀ ਔਰ ਲਗਾਤਾਰ ਉਹਨਾਂ ਨੂੰ 11.5 ਮਹੀਨੇ ਲਗਭਗ ਹੋ ਚੱਲੇ ਨੇ ਔਰ ਇਹ ਜਿਹੜਾ ਬੜੀ ਵੱਡੀ ਜਿਹੜੀ ਤਪੱਸਿਆ ਵਾ ਸਰਦਾਰਜੀਤ ਸਿੰਘ ਢੱਲੇਵਾਲ ਦੀ ਕਿ ਆ ਇਨਾ ਲੰਬਾ ਵਰਨਮਰਥ ਇਤਿਹਾਸ ਦੇ ਸੈਕੰਡ ਜਿਹੜਾ ਦੇਖੋ ਜਦੋਂ ਵੀ ਸਟਾ ਨਿਕਲਣਾ ਗੱਲਬਾਤ ਨਾ ਸਟਾ ਨਿਕਲਣਾ ਵਾ ਜਿੰਨਾ ਅੰਦੋਲਨ ਆਪਾਂ ਕਰਦੇ ਆ ਜਾਂ ਸਰਕਾਰਾਂ ਸਾਡੀ ਗੱਲ ਨਹੀਂ ਮੰਨਦੀਆਂ ਜਦੋਂ ਵੀ ਜਿਹੜਾ ਫੈਸਲਾ ਹੁੰਦਾ ਵਾ ਉਹ ਟੇਬਲ ਤੇ ਹੁੰਦਾ ਵਾ ਟੇਬਲ ਤੇ ਗੱਲਬਾਤ ਕਰਦੇ ਜਿਹੜਾ ਫੈਸਲਾ ਹੁੰਦਾ ਵਾ ਔਰ ਸਾਨੂੰ ਪੂਰੀ ਆਸ ਆ ਕਿ ਜਿਸ ਤਰ੍ਹਾਂ ਅਸੀਂ ਇਹ ਇੰਨਾ ਲੰਬਾ ਅੰਦੋਲਨ ਲੈ ਕੇ ਚੱਲੇ ਗਏ ਆ ਤੇ ਸਰਕਾਰ ਨੂੰ ਜਿਹੜੇ ਸਾਡੀਆਂ ਮੰਗਾਂ ਮੰਨਣੀਆਂ ਪੈਣਗੀਆਂ ਕਿਉਂਕਿ ਇਸ ਵੇਲੇ ਜਿਹੜਾ ਵਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਦੀ ਸੋਤ ਜਿਹੜੀ ਆ ਲਗਭਗ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਹਰ ਬੱਚੇ-ਬੱਚੇ ਦੀ ਜ਼ੁਬਾਨ ਤੇ ਪਹੁੰਚ ਗਿਆ ਵਾ ਐਮਐਸਪੀ ਗਰੰਟੀ ਕਾਨੂੰਨ ਦਾ ਜਿਹੜਾ ਮੁੱਦਾ ਵਾ ਹਰ ਬੱਚੇ-ਬੱਚੇ ਦੀ ਜ਼ੁਬਾਨ ਤੇ ਹਰ ਘਰ ਦੇ ਚੁੱਲ੍ਹੇ 'ਚ ਪਹੁੰਚ ਗਿਆ ਵਾ ਤੇ ਮੈਨੂੰ ਲੱਗਦਾ ਵਾ ਕਿ ਵੱਡੀ ਗਿਣਤੀ ਵਿੱਚ ਜਿਹੜੀ ਆ ਮਤਲਬ ਜਦੋਂ ਲੋਕ ਸਾਡੇ ਨਾਲ ਜੁੜ ਗਏ 14 ਨੂੰ ਡੈਲੀਗੇਸ਼ਨ ਜਾਊਗਾ ਦੋਨਾਂ ਫਾਰਮਾਂ ਦਾ ਐਸਕੇਐਮ ਨਾਨ ਪ੍ਰਟੀਕੂਲਰ ਕਿਸਾਨ ਮਜ਼ਦੂਰ ਮੋਰਚੇ ਦਾ ਉਹ ਮੀਟਿੰਗ ਕਰਕੇ ਫਾਈਨਲ ਕਰ ਲਾਂਗੇ ਕਿ ਹਾਲੇ ਕਾਫੀ ਲੰਬਾ ਟਾਈਮ ਆ 26 ਤਰੀਕ ਨੂੰ ਸਾਡਾ ਟਰੈਕਟਰ ਮਾਰਚ ਆ ਸਭ ਤੋਂ ਵੱਡਾ ਪ੍ਰੋਗਰਾਮ ਸਾਡਾ ਹੁਣ ਹੋਵਾ ਉਹਦੇ ਕਰਕੇ ਮੈਂ ਅੱਜ ਦੀ ਮੀਟਿੰਗ ਕਰਨ ਵਾਸਤੇ ਇੱਥੇ ਪਹੁੰਚਿਆ ਸੀਗਾ ਉਸ ਤਰ੍ਹਾਂ ਮੇਰਾ ਉੱਥੋਂ ਹੋਂ ਨਿਕਲਣਾ ਮੁਸ਼ਕਲ ਆ ਪਿੰਡ ਆਇਆ ਤੇ ਦੂਜੀ ਵਾਰੀ ਫੇਰ ਮਰਨਵਰ ਕੋਟ ਕੇ ਪਿੰਡ ਵਾਲੇ ਬੜਾ ਖੂਬ ਜ਼ੋਰਦਾਰ ਸਵਾਗਤ ਕੀਤਾ ਆ ਦੇਖੋ ਮੈਂ ਸਾਰੇ ਜਿੰਨੇ ਵੀ ਸੱਜਣ ਮੇਰੇ ਇੱਥੇ ਪਹੁੰਚੇ ਨੇ ਰਸਤੇ ਜਿੰਤੀਪੁਰ ਜਿਹੜਾ ਹੈ ਹਰਪਾਲ ਸਿੰਘ ਹਣੀ ਉਹਦੇ ਸਾਥੀ ਜਿਹੜੇ ਸਾਰੇ ਸੀਗੇ ਉਹਨਾਂ ਨੇ ਸਵਾਗਤ ਕੀਤਾ ਵਾ ਮੈਂ ਸਮਝਾਂਗੇ ਅਸਲੀ ਸਵਾਗਤ ਉਸ ਦਿਨ ਹੋਊਗਾ ਜਿਸ ਦਿਨ ਆਪਾਂ ਮੰਗਾ ਮਨਾ ਕੇ ਇਹਨਾਂ ਲੋਕਾਂ ਦੀ ਝੋਲੀ ਪਾਵਾਂਗੇ ਅਸੀਂ ਅੱਜ ਵੀ ਜਿਹੜਾ ਵਾ ਆ ਇਹਨਾਂ ਮਾਨਸਤਕਾਰ ਬੈਂਸ ਤੇ ਲਾਈਕ ਤਾਂ ਨਹੀਂ ਆ ਲੇਕਿਨ ਇਹਨਾਂ ਨੇ ਸਮਝਿਆ ਵਾ ਮਾਨਸਤਕਾਰ ਦੇ ਸ਼ਬਦਾਂ ਦਾ ਧੰਨਵਾਦ ਕਰਦਾ ਵਾਂ ਔਰ ਆਸ ਕਰਦਾ ਹਾਂ ਜਿਹੜੀ ਲੜਾਈ ਚੱਲ ਰਹੀ ਆ ਇਹ ਅਸੀਂ ਸਾਰੇ ਜਿੰਨੇ ਚਾ ਸ਼ਾਮਲ ਨਹੀਂ ਹੁੰਦੇ ਇਸ ਲੜਾਈ ਦੇ ਵਿੱਚ ਇਹਨਾਂ ਨੂੰ ਸਮਝਦੇ ਨਹੀਂ ਆਪਾਂ ਕਿ ਸਾਡੀਆਂ ਮੰਗਾਂ ਕੀ ਨੇ ਸਾਡੇ ਨਾਲ ਕਿਸ ਤਰ੍ਹਾਂ ਲੁੱਟ ਹੋ ਰਹੀ ਆ ਜਿਸ ਤਰ੍ਹਾਂ ਹੁਣ ਤੁਸੀਂ ਦੇਖੋ ਆਪਾਂ ਜਿਹੜੀ ਐਮਐਸਪੀ ਦੇ ਉੱਪਰ ਕਣਕ ਵੇਚੀ ਆ 21 22 ਰੁਪਏ ਕਿਲੋ ਨੂੰ ਵੇਚੀ ਆ ਅੱਜ 36 ਤੋਂ 38 ਰੁਪਏ ਕਿਲੋ ਕਣਕ ਜਿਹੜੀ ਹੋ ਗਈ ਆ ਕਿਸਾਨ ਤਾਂ ਆਪਣੀ ਵੇਚ ਕੇ ਵੇਲਾ ਹੋ ਗਿਆ ਲੇਕਿਨ ਮਹਿੰਗਾਈ ਕਿੱਥੇ ਹੋ ਗਈ ਇਹ ਸਰਕਾਰ ਨੂੰ ਸੋਚਣਾ ਪ ਸਰਕਾਰ ਦੀ ਮਿਸਮੈਨੇਜਮੈਂਟ ਜਿਹੜੀ ਆ ਉਹ ਮਹਿੰਗਾਈ ਵੱਲ ਲੋਕਾਂ ਨੂੰ ਧੱਕ ਰਹੀ ਆ ਜਿਹੜਾ ਪੈਦਾ ਕਰਨ ਵਾਲਾ ਉਹ ਵੀ ਪਛਤਾਰ ਹੈ ਉਹ ਵੀ ਘਟੇ ਜਾ ਰਿਹਾ ਜਿਹੜਾ ਖਰੀਦ ਰਿਹਾ ਉਹ ਵੀ ਜਿਹੜਾ ਵਾ ਤੰਗ ਹੋ ਰਿਹਾ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਸਰਕਾਰ ਨੂੰ ਸੋਚਣਾ ਪਊਗਾ ਦੇਸ਼ ਦੀ ਜਿਹੜੀ ਲਗਭਗ 80% ਆਬਾਦੀ ਜਿਹੜੀ ਆ ਉਹ ਇਹਨਾਂ ਮੰਗਾਂ ਨਾਲ ਜੁੜੀ ਹੋਈ ਆ ਔਰ ਆਸ ਕਰਦੇ ਆ ਕਿ ਸਰਕਾਰ ਜਿਹੜੀ ਆ ਉਹ ਨੂੰ ਸਹੀ ਤਰੀਕੇ ਨਾਲ ਜਿਵੇਂ ਦੇਸ਼ ਦੇ ਉੱਪਰ ਰਾਸ਼ਟਰਪਤੀ ਬੋਲ ਰਹੇ ਨੇ ਕਿਸਾਨਾਂ ਬਾਰੇ ਇਹ ਕੁਛ ਨਾ ਕੁਛ ਜਿਹੜਾ ਚੰਗਾ ਕਦਮ ਜਿਹੜਾ ਵਾ ਉਹ ਆਊਗਾ ਕੇਂਦਰੀ ਟੀਮ ਜਿਹੜੀ ਆਈ ਹੈ ਇੱਥੇ ਆਪਣੇ ਇਹਨਾਂ ਦੋਨਾਂ ਦੇ ਵਿੱਚ ਤੇ ਨਹੀਂ ਆਏਗਾ ਨਹੀਂ ਕੇਂਦਰੀ ਟੀਮ ਜ਼ਰੂਰ ਆਈ ਆ 14 ਜਿਹੜੀ ਆ 18 ਤਰੀਕ ਨੂੰ ਮੀਟਿੰਗ ਸੀ ਉਹ ਖੇਤੀਬਾੜੀ ਮੰਤਰਾਲੇ ਤੋਂ ਜਨਰਲ ਸੈਕਟਰੀ ਔਰ ਇੱਕ ਅਸਿਸਟੈਂਟ ਸੈਕਟਰੀ ਜਨਰਲ ਡਾਇਰੈਕਟਰ ਆਏ ਸੀਗੇ ਤਿੰਨ ਮੈਂਬਰੀ ਡੈਲੀਗੇਸ਼ਨ ਜਿਹੜਾ ਆਇਆ ਸੀਗਾ ਤਾਂ ਜਿਹੜੀ ਗੱਲਬਾਤ ਆ ਸਾਡੀ ਜਿਹੜੀ ਆ ਕਿਉਂਕਿ ਸਾਡੀਆਂ ਮੰਗਾਂ ਕੇਂਦਰ ਸਰਕਾਰ ਨਾਲ ਆ ਸਟੇਟ ਸਰਕਾਰ ਨਾਲ ਸਾਡਾ ਜਿਹੜਾ ਕੋਈ ਛੋਟਾ ਮोटा ਇਸ਼ੂ ਹੋਊਗਾ ਉਹ ਆਪਾਂ ਸਟੇਟ ਲੈਵਲ ਤੇ ਕਰ ਲਾਂਗੇ ਲੇਕਿਨ ਜਿਹੜੀਆਂ 12 ਮੰਗਾਂ ਲੈ ਕੇ ਚੱਲੇ ਆਂ ਔਰ 13ਵੀਂ ਸ਼ੁਭਕਰਦੀ ਜਿਹੜੀ ਸ਼ਹਾਦਤ ਦਾ ਇਨਸਾਫ ਜਿਸ ਦਾ ਜਗਦੀਸ਼ ਸਿੰਘ ਜੀ ਡੱਲੇਵਾਲ ਇਸ ਨੂੰ ਮਰਨ ਮਰਤ ਦੇ ਨਾਂ ਬੈਠ ਕੇ ਇਸ ਸੰਘਰਸ਼ ਨੂੰ ਦਿੰਦੇ ਤੇ ਹੋ ਸਕਦਾ ਸਾਲਾਂ ਬਦੀ ਚੱਲਦਾ ਰਹਿੰਦਾ ਪਰ ਹੁਣ ਇਹ ਜਿਹੜਾ ਸੰਘਰਸ਼ ਆ ਇਹਨੂੰ ਬਹੁਤ ਵੱਡੀ ਪ੍ਰੇਰਣਾ ਮਿਲੀ ਆ ਬਜ਼ੁਰਗਾਂ ਤੋਂ ਲੈ ਕੇ ਤੇ ਬੱਚੇ ਤੱਕ ਜਿਹੜਾ ਉਹਨਾਂ ਦਾ ਬੱਚਾ ਆ ਜਿਹੜਾ ਉਹਨਾਂ ਦਾ ਪੋਤਰਾ ਉਹਨੂੰ ਕਿਹਨੇ ਸਿਖਾਇਆ ਤੇ ਨੀਗਾ ਜੇ ਉਹਨਾਂ ਦਾ ਪੋਤਰਾ ਉਹਨੂੰ ਗੋਦੀ 'ਚ ਬੈ ਕੇ ਲੋਕਾਂ ਨੂੰ ਆਵਾਜ਼ ਮਾਰ ਸਕਦਾ ਤੇ ਲੋਕ ਹੰਮ ਮਾਰ ਕੇ ਪਹੁੰਚ ਸਕਦੇ ਇਹਦਾ ਮਤਲਬ ਲੋਕਾਂ ਜਾਗਰਤ ਆਈ ਆ ਬਹੁਤ ਵੱਡੀ ਜਾਗਰਤ ਆਈ ਆ 86 ਸਾਲ ਦੇ ਬਜ਼ੁਰਗ ਜਿਹੜੇ ਆ ਉਹ ਵੀ ਮਰਨ ਵਾਲ ਦੇ ਉੱਤੇ ਬੈਠੇ ਪਹੁੰਚੇ ਆ ਉਹ ਸਿਰਫ ਪ੍ਰੇਰਨਾ ਕਰਕੇ ਜਾਗਰਤ ਕਰਕੇ ਬੀਠੇ ਆ